Punjab ਦੇ ਵਿੱਚ ਨਸ਼ੇ ਦਾ ਕਾਰੋਬਾਰ ਧੜੱਲੇ ਦੇ ਨਾਲ ਜਾਰੀ ਹੈ। ਪੰਜਾਬ ਸਰਕਾਰ ਨੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਵਾਅਦਾ ਕੀਤਾ ਸੀ ਕਿ ਪੰਜਾਬ ਦੇ ਵਿੱਚ 6 ਮਹੀਨਿਆਂ ਵਿੱਚ ਨਸ਼ਾ ਖਤਮ ਕਰ ਦੇਣਗੇ, ਪਰ ਤਾਜ਼ਾ-ਤਾਜ਼ਾ ਲਾਈਵ ਤਸਵੀਰਾਂ mohali ਦੇ ਜ਼ੀਰਕਪੁਰ ਤੋਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਕੁੜੀਆਂ ਚਿੱਟਾ ਖਰੀਦਣ ਆਈਆਂ ਨੇ। ਨਾਲ ਹੀ ਉਹ ਇਹ ਵੀ ਦੱਸ ਰਹੀਆਂ ਨੇ ਕਿ ਕਿਸ ਦੇ ਕੋਲੋਂ ਨਸ਼ਾ ਖਰੀਦਣ ਪਹੁੰਚੀਆਂ ਨੇ। ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ 'ਚ ਫਸਿਆ ਦੇਖਿਆ ਹੋਏਗਾ, ਹੁਣ ਤਾਂ ਹੱਦ ਹੀ ਪਾਰ ਹੋ ਗਈ ਹੈ। ਕੁੜੀਆਂ ਵੀ ਨਸ਼ੇ ਦੀਆਂ ਆਦੀ ਹੋ ਚੁੱਕੀਆਂ ਨੇ। ਨਸ਼ਾ ਕਿੰਨਾ ਆਸਾਨੀ ਦੇ ਨਾਲ ਵਿਕ ਰਿਹਾ ਹੈ, ਇਹ ਸੱਚਾਈ ਇਹਨਾਂ ਤਸਵੀਰਾਂ ਦੇ ਰਾਹੀਂ ਬਿਆਨ ਹੋ ਰਹੀ ਹੈ। ਪੰਜਾਬ ਦੀ ਪੁਲਿਸ ਮੂਕ ਦਰਸ਼ਕ ਬਣ ਕੇ ਬੈਠੀ ਹੋਈ ਹੈ। ਕਾਂਗਰਸ ਦੇ ਲੀਡਰ sukhpal khaira ਨੇ ਇਹ ਵੀਡੀਓ ਆਪਣੇ ਸੋਸ਼ਲ ਮੀਡੀਆ ਤੇ ਸ਼ੇਅਰ ਕੀਤਾ ਹੈ ਤੇ sukhpal khaira ਨੇ ਪੰਜਾਬ ਦੇ ਸੀਐਮ bhagwant mann ਅਤੇ Punjab ਪੁਲਿਸ ਦੇ dgp gaurav yadav ਨੂੰ ਸਵਾਲ ਕੀਤਾ ਹੈ ਕਿ ਨਸ਼ਾ ਖਤਮ ਕਿਉਂ ਨਹੀਂ ਹੋ ਰਿਹਾ। ਇਹ ਤਸਵੀਰਾਂ mohali ਦੇ ਜ਼ੀਰਕਪੁਰ ਤੋਂ ਸਾਹਮਣੇ ਆਈਆਂ ਨੇ। ਜ਼ੀਰਕਪੁਰ ਦਾ ਇੱਕ ਪਿੰਡ ਹੈ lohgarh, ਜਿੱਥੇ ਇਹ ਕੁੜੀਆਂ ਨਸ਼ਾ ਖਰੀਦਣ ਪਹੁੰਚੀਆਂ ਸੀ।
क्या लेना है तुम्हें?
सामान लेना है तो चिट्टा।
क्या आना सामान? ਵਾਈਟ।
हाँ जी।
ਮਨਜੀਤ ਕਿਹੜਾ? ਮਨਜੀਤ ਕਿਹੜਾ?
ਇਹ ਜਿਹੜੇ ਦੁਕਾਨ
ਲੋਹਗੜ੍ਹ ਦਾ ਮਨਜੀਤ ਜਿਹੜਾ, ਉਸ ਤੇ ਚਿੱਟਾ ਲੈਣ ਆਈ ਥੀ।
ਹਾਂਜੀ।
ਉਹਨੇ ਕਿਆ ਲਈ ਥਾਰੇ ਤੇ ਚੀਜ਼ ਕਿਆ ਰੱਖੀ ਹੈ?
ਚੈਨੀ ਲਈ।
ਚੈਨੀ ਲਈ ਥੀ, ਚੈਨੀ ਥਾਰੀ ਮੋੜੀ ਨਹੀਂ?
ਨਹੀਂ ਮੋੜੀ।
ਮੋੜੀ ਨਹੀਂ?
ਨਹੀਂ।
ਠੀਕ ਹੈ, ਫਿਰ ਤੁਸੀਂ ਉਹਦਾ ਚੈਨੀ ਲੈਣ ਆਏ?
ਪੈਸੇ ਵੀ ਲੈ ਲਏ।
ਪੈਸੇ ਵੀ ਲੈ ਲਏ। ਕਿੰਨੇ ਪੈਸੇ ਲਏ?
1000 ਰੁਪਏ।
ਪੈਸੇ 1000 ਰੁਪਏ ਵੀ ਲੈ ਲਏ। ਠੀਕ ਹੈ, ਹਮੇ ਸ਼ੋਰ ਹੈ ਨਾ, ਹਮੇ ਥਾਰੇ ਕੋਲ ਕੋਈ ਧੱਕਾ ਨਹੀਂ ਕਰਿਆ, ਕੁਛ ਨਹੀਂ ਕਰਿਆ, ਮਾਰਿਆ ਨਹੀਂ, ਕੁਛ ਨਹੀਂ ਕਰਿਆ, ਸ਼ੋਰ ਹੈ?
ਸਾਨੂੰ ਮਾਰਿਆ ਤਾਂ ਨਹੀਂ?
ਨਹੀਂ, ਸ਼ੋਰ ਹੈ।
Punjab ਦੇ ਵਿੱਚ ਨਸ਼ੇ ਦਾ ਕਾਰੋਬਾਰ ਧੜੱਲੇ ਦੇ ਨਾਲ ਜਾਰੀ ਹੈ। Punjab ਸਰਕਾਰ ਨੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਵਾਅਦਾ ਕੀਤਾ ਸੀ ਕਿ ਪੰਜਾਬ ਦੇ ਵਿੱਚ 6 ਮਹੀਨਿਆਂ ਵਿੱਚ ਨਸ਼ਾ ਖਤਮ ਕਰ ਦੇਣਗੇ, ਪਰ ਤਾਜ਼ਾ-ਤਾਜ਼ਾ ਲਾਈਵ ਤਸਵੀਰਾਂ mohali ਦੇ ਜ਼ੀਰਕਪੁਰ ਤੋਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਕੁੜੀਆਂ ਚਿੱਟਾ ਖਰੀਦਣ ਆਈਆਂ ਨੇ। ਨਾਲ ਹੀ ਉਹ ਇਹ ਵੀ ਦੱਸ ਰਹੀਆਂ ਨੇ ਕਿ ਕਿਸ ਦੇ ਕੋਲੋਂ ਨਸ਼ਾ ਖਰੀਦਣ ਪਹੁੰਚੀਆਂ ਨੇ। Punjab ਦੇ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ 'ਚ ਫਸਿਆ ਦੇਖਿਆ ਹੋਏਗਾ, ਹੁਣ ਤਾਂ ਹੱਦ ਹੀ ਪਾਰ ਹੋ ਗਈ ਹੈ। ਕੁੜੀਆਂ ਵੀ ਨਸ਼ੇ ਦੀਆਂ ਆਦੀ ਹੋ ਚੁੱਕੀਆਂ ਨੇ। ਨਸ਼ਾ ਕਿੰਨਾ ਆਸਾਨੀ ਦੇ ਨਾਲ ਵਿਕ ਰਿਹਾ ਹੈ, ਇਹ ਸੱਚਾਈ ਇਹਨਾਂ ਤਸਵੀਰਾਂ ਦੇ ਰਾਹੀਂ ਬਿਆਨ ਹੋ ਰਹੀ ਹੈ। Punjab ਦੀ ਪੁਲਿਸ ਮੂਕ ਦਰਸ਼ਕ ਬਣ ਕੇ ਬੈਠੀ ਹੋਈ ਹੈ। ਕਾਂਗਰਸ ਦੇ ਲੀਡਰ sukhpal khaira ਨੇ ਇਹ ਵੀਡੀਓ ਆਪਣੇ ਸੋਸ਼ਲ ਮੀਡੀਆ ਤੇ ਸ਼ੇਅਰ ਕੀਤਾ ਹੈ ਤੇ sukhpal khaira ਨੇ ਪੰਜਾਬ ਦੇ ਸੀਐਮ bhagwant mann ਅਤੇ Punjab ਪੁਲਿਸ ਦੇ dgp gaurav yadav ਨੂੰ ਸਵਾਲ ਕੀਤਾ ਹੈ ਕਿ ਨਸ਼ਾ ਖਤਮ ਕਿਉਂ ਨਹੀਂ ਹੋ ਰਿਹਾ। ਇਹ ਤਸਵੀਰਾਂ mohali ਦੇ ਜ਼ੀਰਕਪੁਰ ਤੋਂ ਸਾਹਮਣੇ ਆਈਆਂ ਨੇ। ਜ਼ੀਰਕਪੁਰ ਦਾ ਇੱਕ ਪਿੰਡ ਹੈ lohgarh, ਜਿੱਥੇ ਇਹ ਕੁੜੀਆਂ ਨਸ਼ਾ ਖਰੀਦਣ ਪਹੁੰਚੀਆਂ ਸੀ।
क्या लेना है तुम्हें?
सामान लेना है तो चिट्टा।
क्या आना सामान? ਵਾਈਟ।
हाँ जी।
ਮਨਜੀਤ ਕਿਹੜਾ? ਮਨਜੀਤ ਕਿਹੜਾ?
ਇਹ ਜਿਹੜੇ ਦੁਕਾਨ
ਲੋਹਗੜ੍ਹ ਦਾ ਮਨਜੀਤ ਜਿਹੜਾ, ਉਸ ਤੇ ਚਿੱਟਾ ਲੈਣ ਆਈ ਥੀ।
ਹਾਂਜੀ।
ਉਹਨੇ ਕਿਆ ਲਈ ਥਾਰੇ ਤੇ ਚੀਜ਼ ਕਿਆ ਰੱਖੀ ਹੈ?
ਚੈਨੀ ਲਈ।
ਚੈਨੀ ਲਈ ਥੀ, ਚੈਨੀ ਥਾਰੀ ਮੋੜੀ ਨਹੀਂ?
ਨਹੀਂ ਮੋੜੀ।
ਮੋੜੀ ਨਹੀਂ?
ਨਹੀਂ।
ਠੀਕ ਹੈ, ਫਿਰ ਤੁਸੀਂ ਉਹਦਾ ਚੈਨੀ ਲੈਣ ਆਏ?
ਪੈਸੇ ਵੀ ਲੈ ਲਏ।
ਪੈਸੇ ਵੀ ਲੈ ਲਏ। ਕਿੰਨੇ ਪੈਸੇ ਲਏ?
1000 ਰੁਪਏ।
ਪੈਸੇ 1000 ਰੁਪਏ ਵੀ ਲੈ ਲਏ। ਠੀਕ ਹੈ, ਹਮੇ ਸ਼ੋਰ ਹੈ ਨਾ, ਹਮੇ ਥਾਰੇ ਕੋਲ ਕੋਈ ਧੱਕਾ ਨਹੀਂ ਕਰਿਆ, ਕੁਛ ਨਹੀਂ ਕਰਿਆ।
ਸਾਨੂੰ ਮਾਰਿਆ ਤਾਂ ਨਹੀਂ?
ਮਾਰਿਆ ਨਹੀਂ, ਕੁਛ ਨਹੀਂ ਕਰਿਆ। ਸ਼ੋਰ ਹੈ?
ਨਹੀਂ, ਸ਼ੋਰ ਹੈ।